ਸਾਰਿਆਂ ਨੂੰ ادب ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਜੀ ਬੁੱਧੀਜੀਵੀ ਜੋ ਮੰਚ ਤੇ ਸੁਸ਼ੋਭਿਤ ਨੇ ਤੇ ਹੋਰ ਬੁੱਧੀਜੀਵੀ ਜੋ ਸਾਹਮਣੇ ਬੈਠੇ ਨੇ ਸਾਰੇ ਪੰਜਾਬ ਦਾ ਦਰਦ ਰੱਖਣ ਵਾਲੇ ਪੰਜਾਬ ਦੀ ਇਸ ਮਿੱਟੀ ਦੇ ਜੰਮੇ ਜਾਏ ਪੰਜਾਬ ਦਾ ਮੋਹ ਰੱਖਣ ਵਾਲੇ ਉਹ ਪੰਜਾਬੀ ਜੇ ਸਾਰਿਆਂ ਨੂੰ ਮੈਂ ਬਾਈ ਨੇਮ ਨਾ ਬੁਲਾਵਾਂ ਤੇ ਕੋਈ ਸ਼ਬਦ ਸਾਰਿਆਂ ਲਈ ਕਹਦਾ ਮੇਰਾ ਪੰਜਾਬ ਇੱਥੇ ਬੈਠਾ ਜੋ ਪੰਜਾਬ ਦਾ ਦਰਦ ਰੱਖਦਾ ਹੈ ਪੰਜਾਬ ਦੀ ਗੱਲ ਕਰਨੀ ਚਾਹੁੰਦਾ ਹੈ ਸੋ ਅੱਜ ਪੰਜਾਬ ਦਾ ਸਿਰਫ ਇੱਕ ਸਰੋਕਾਰ ਛੋਇਆ ਗਿਆ ਇਹ ਕੋਈ ਡਿਬੇਟ ਨਹੀਂ ਸੀ ਇਹ ਕੋਈ ਫਾਈਨਲ ਵਰਡਿਕਟ ਨਹੀਂ ਕਿਸੇ ਦਾ ਜੋ ਕਿਸੇ ਨੇ ਕਹਿਤਾ ਉਹ ਫਾਈਨਲ ਵਰਡਿਕਟ ਹੈ ਔਰ ਮੈਨੂੰ ਬਹੁਤ ਮਜ਼ਾ ਆ ਰਿਹਾ ਸੀ ਸਾਹਮਣੇ ਬੈ ਕੇ ਜਦੋਂ ਮੈਂ ਸੁਣ ਰਿਹਾ ਸੀ ਕਿ ਸਾਡੇ ਮਾਹਿਰਾਂ ਦੇ ਵਿੱਚ ਬੁੱਧੀਜੀਵੀਆਂ ਦੇ ਵਿੱਚ ਵੀ ਕਿੰਨੇ ਵਿਚਾਰਧਾਰਕ ਆਪਸ ਵਿੱਚ ਵਖਰੇਵੇਂ ਨੇ ਇਹਦਾ ਮਤਲਬ ਹੈ ਅਸੀਂ ਅਲੱਗ-ਅਲੱਗ ਐਂਗਲਸ ਤੋਂ ਸੋਚ ਰਹੇ ਹਾਂ ਕੋਈ ਐਂਗਲ ਵੀ ਠੀਕ ਹੋ ਸਕਦਾ ਹੈ ਕੋਈ ਐਂਗਲ ਗਲਤ ਹੋ ਸਕਦਾ ਹੈ ਜਦੋਂ ਮੰਚ ਤੇ ਜਦ ਤੱਕ ਉਹਦੇ ਬਾਰੇ ਜ਼ਿਕਰ ਨਹੀਂ ਹੋਏਗਾ ਜਦ ਤੱਕ ਫਿਕਰ ਨਹੀਂ ਹੋਏਗਾ ਉਦੋਂ ਤੱਕ ਅਸੀਂ ਕਿਸੇ ਕਨਕਲੂਜਨ ਤੇ ਨਹੀਂ ਪਹੁੰਚ ਸਕਦੇ ਔਰ ਦੁਨੀਆ ਬਦਲ ਰਹੀ ਹੈ ਬਦਲਦੀ ਦੁਨੀਆ ਦੇ ਨਾਲ ਸਾਨੂੰ ਉਹਦੀ ਗੱਲ ਕਰਨੀ ਪੈਣੀ ਹੈ ਹੁਣ ਤਾਂ ਦੁਨੀਆ 'ਚ ਇੰਨਾ ਕੁਝ ਬਦਲ ਗਿਆ ਮੈਂ ਉੱਥੇ ਬੈਠ ਹੱਸੀ ਜਾਂਦਾ ਸੀ ਆ ਮੈਂ ਕਿਹਾ ਫੁੱਲਾਂ ਦੀ ਖੇਤੀ ਤਾਂ ਹੋਈ ਪਈ ਸਾਹਮਣੇ ਸਾਰੀ ਆ ਦੇਖੋ ਆ ਦੁਨੀਆ ਪਤਾ ਨਹੀਂ ਕਿੱਧਰ ਨੂੰ ਤੁਰੀ ਜਾਲੀ ਫੁੱਲ ਲੱਗੇ ਹੋਏ ਸਾਡੇ ਸਾਹਮਣੇ ਸਾਰੇ ਪਲਾਸਟਿਕ ਦੇ ਸੋ ਇਹ ਅਜੇ ਡਿਸਕਸ਼ਨ ਬਹੁਤ ਜ਼ਰੂਰੀ ਹੈ ਕਿਉਂਕਿ ਸਾਡੇ ਮਾਹਿਰ ਜਦੋਂ ਬੋਲ ਰਹੇ ਸੀ ਉਹਨਾਂ ਨੇ ਇੱਕ ਬੜੀ ਨਵੀਂ ਚੀਜ਼ ਦੱਸੀ ਕਿ ਜਦੋਂ ਹੁਣ ਇਨਸੈਕਟਸ ਦੇ ਵਿੱਚੋਂ ਪ੍ਰੋਟੀਨ ਲਿਆ ਜਾ ਰਿਹਾ ਇਹ ਵੀ ਕੱਲ ਨੂੰ ਖੇਤੀ ਨੂੰ ਦਰਪੇਸ਼ ਆਉਣ ਵਾਲੇ ਮਸਲੇ ਨੇ ਕਿਉਂਕਿ ਪੋਲਟਰੀ ਵੀ ਕਿਸਾਨ ਨਾਲ ਜੁੜੀ ਹੋਈ ਚੀਜ਼ ਹੈ। ਔਰ ਮੈਂ ਪਿੱਛੇ ਦੇ ਸੁਣਿਆ ਸੀ ਕਿਸੇ ਮਾਹਿਰ ਕੋਲੋਂ ਕਿ ਹੁਣ ਤਾਂ ਲੈਬ ਚਿਕਨ ਵੀ ਆਉਣ ਲੱਗੇ ਨੇ ਜੀ। ਲੈਬ ਮਟਨ ਆਉਣ ਲੱਗਿਆ ਜੀ। ਸੋ ਪੋਲਟਰੀ ਥੋੜੀ ਖਤਮ ਹੋ ਰਹੀ ਹੈ। ਲੈਬ ਚਿਕਨ ਖਾਇਆ ਕਰੋਗੇ ਤੁਸੀਂ ਲੈਬ ਮਟਨ ਵਿਆਹਾਂ ਦੇ ਵਿੱਚ ਰੱਜਿਆ ਕਰੇਗਾ ਹੁਣ। ਦੁੱਧ ਤਾਂ ਬਾਣੀ ਗਿਆ ਸੋ ਇਹ ਵੀ ਕਿਸਾਨ ਨੂੰ ਸਮੱਸਿਆ ਸਾਹਮਣੇ ਆਉਣ ਵਾਲੀ ਹੈ। ਸੋ ਕਮਾਲ ਦੀ ਗੱਲ ਇਹ ਹੈ ਕਿ ਸਰਕਾਰ ਸਿਰਫ ਇੱਕ ਐਮਐਸਪੀ ਜਾਂ ਝੋਨਾ ਕਣਕ ਨਹੀਂ ਹੈ ਸਰਕਾਰ ਬਹੁਤ ਵੱਡੇ ਨੇ ਮੇਰਾ ਪੰਜਾਬ ਆਰਗੇਨਾਈਜੇਸ਼ਨ ਬਣਾਉਣ ਦਾ ਮਕਸਦ ਹੀ ਇਹ ਸੀ ਕਿ ਗੱਲ ਤੋਂ ਸ਼ੁਰੂ ਕਰੀਏ ਕਿੰਨੇ ਬਾਤ ਨਿਕਲੇਗੀ ਤਾਂ ਦੂਰ ਤਲਕ ਜਾਏਗੀ ਨਿਕਲੇ ਤਾਂ ਸਹੀ ਗੱਲ ਫਿਰ ਦੂਰ ਤਲਕ ਵੀ ਉਹਨੂੰ ਲੈ ਕੇ ਜਾਵਾਂਗੇ ਔਰ ਬੜਾ ਚੰਗਾ ਲੱਗਦਾ ਜੇ ਸਾਰੀਆਂ ਪੋਲਿਟੀਕਲ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਉਂਦੇ ਕਿਉਂਕਿ ਪੰਜਾਬ ਕਿਸੇ ਇੱਕ ਦਾ ਨਹੀਂ ਜਾਂ ਪੰਜਾਬ ਹੁਕਮਰਾਨ ਦਾ ਨਹੀਂ ਇਕੱਲੇ ਦਾ ਪੰਜਾਬ ਨਿਗਰਾਨ ਦਾ ਆਓ ਆਪਾਂ ਸਾਰੇ ਨਿਗਰਾਨ ਬਣੀਏ ਪੰਜਾਬ ਦੇ ਸਾਰੇ ਹੁਕਰਮ ਹੁਕਮਰਾਨ ਥੋੜਾ ਬਣ ਸਕਦੇ ਨੇ ਨਿਗਰਾਨ ਵੀ ਚਾਹੀਦੇ ਨੇ ਔਰ ਨਿਗਰਾਨ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਸੰਵਿਧਾਨਿਕ ਪਾਵਰ ਦੇ ਨਾਲ ਹੋਣ ਸਾਡੀ ਗਲੀ ਦੇ ਵਿੱਚ ਵੀ ਜਦੋਂ ਕੋਈ ਗੱਡੀ ਕਾਫੀ ਧੇਰ ਤੋਂ ਖੜੀ ਹੁੰਦੀ ਨਾ ਸਾਡੀ ਗਲੀ ਦਾ ਵੈਸੇ ਕੋਈ ਬਜ਼ੁਰਗ ਕੋਈ ਸਿਆਣੀ ਔਰਤ ਜਾ ਕੇ ਉਹਨੂੰ ਪੁੱਛਦੀ ਵੀ ਕਾਕਾ ਕਿਵੇਂ ਖੜੇ ਹੋ ਉੱਤੇ ਵੀ ਕਾਕਾ ਮਿਲਣਾ ਕਿਸੇ ਨੂੰ ਉਡੀਕਦੇ ਨੂੰ ਕਿਸੇ ਨੂੰ ਇਹ ਨਿਗਰਾਨ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਤਨਖਾਹ ਨਹੀਂ ਮਿਲਦੀ ਨਾ ਇਹਨਾਂ ਨੂੰ ਕਿਸੇ ਨੇ ਡਿਊਟੀ ਲਈ ਹੋਈ ਵੀ ਤੁਸੀਂ ਪੁੱਛਣਾ ਗਲੀ ਗਲੀ ਚ ਜਾ ਕੇ ਉਹ ਧਿਆਨ ਰੱਖਦੇ ਆਪਣੀ ਗਲੀ ਦਾ ਘਟੋ ਘਟ ਆਪਣੇ ਮੁਹੱਲੇ ਦਾ ਸੋ ਅਸੀਂ ਨਿਗਰਾਨ ਬਣ ਕੇ ਪੰਜਾਬ ਦੇ ਬਾਰੇ ਗੱਲ ਕਰੀਏ ਪੰਜਾਬ ਦੇ ਖੜੇ ਮੁੱਦਿਆਂ ਨੂੰ ਜਾ ਕੇ ਪੁੱਛੀਏ ਵੀ ਮਸਲਿਓ ਖੜੇ ਕਿਉਂ ਤੁਸੀਂ ਮੁੱਦਿਆਂ ਖੜੇ ਕਿਉਂ ਤੁਰਦੇ ਕਿਉਂ ਨਹੀਂ ਤੁਹਾਡਾ ਕੋਈ ਹੱਲ ਕਿਉਂ ਨਹੀਂ ਹੁੰਦਾ ਸੋ ਉਹ ਇਹ ਮੇਰਾ ਪੰਜਾਬ ਦਾ ਮਕਸਦ ਸਿਰਫ ਹੈ ਕਿ ਆਪਾਂ ਨਿਗਰਾਨ ਬਣ ਕੇ ਗੱਲ ਕਰੀਏ ਕਿਉਂਕਿ ਆਉਣ ਵਾਲੀਆਂ نسلਾਂ ਨੇ ਆ ਸਾਡੀਆਂ ਰਿਕਾਰਡਿੰਗਾਂ ਲਾਲਾ ਦੇਖਣੀਆਂ ਵੀ ਕਿੰਨੀ ਕ ਅਕਲ ਦੀ ਗੱਲ ਕਰਦੇ ਹੁੰਦੇ ਸੀ ਕਿੱਥੇ ਬਹਿ ਕੇ ਉਹਨਾਂ ਨੇ ਸਾਨੂੰ ਅੱਗੇ ਤਾਂ ਜੋ ਸਿਆਣੇ ਕਹਿ ਗਏ ਅਸੀਂ ਮੂੰਹ ਤਰੋਂ ਕਹਿੰਨੇ ਨੇ ਸਿਆਣੇ ਕਹਿੰਦੇ ਹੁੰਦੇ ਸੀ ਆ ਹੁਣ ਤਾਂ ਸਿਆਣੇ ਰਿਕਾਰਡ ਹੋ ਰਹੇ ਆ ਲੋਕਾਂ ਨੇ ਤੁਹਾਨੂੰ ਜੱਜ ਕਰ ਲੈਣਾ ਕਿ ਤੁਸੀਂ ਕਿੰਨੇ ਕ ਫਿਕਰਮੰਦ ਸੀਗੇ ਆਪਣੇ ਸਮਿਆਂ ਦੇ ਵਿੱਚ ਸੋ ਇਹ ਬਹੁਤ ਚੰਗੀ ਸ਼ੁਰੂਆਤ ਹੋਈ ਹੈ ਔਰ ਮੈਂ ਚਾਹਾਂਗਾ ਕਿ ਅਗਲੀ ਵਾਰ ਮੀਡੀਆ ਦੀ ਸ਼ਮੂਲੀਅਤ ਵੀ ਹੋਰ ਜ਼ਿਆਦਾ ਹੋਵੇ ਮੈਂ ਮੀਡੀਆ ਨੂੰ ਬਹੁਤ ਅੱਜ ਮਿਸ ਕਰ ਰਿਹਾ ਕਿਉਂਕਿ মিডিਆ ਬਹੁਤ ਵੱਡਾ ਰੋਲ ਪਲੇ ਕਰ ਸਕਦਾ ਹੈ ਸਮਾਜ ਦੇ ਹਰ ਮੁੱਦੇ ਤੇ ਪਰ মিডিਆ ਵੀ ਹਾਂਜੀ ਨਹੀਂ ਲੋਕਲ ਖਾਸਾ ਮੈਂ ਇਕੱਲੇ ਲੋਕਲ ਨਾਲ ਮਸਲਾ ਹੱਲ ਨਹੀਂ ਬਠਿੰਡੇ ਦਾ ਮਸਲਾ ਹੁੰਦਾ ਫਿਰ ਤੇ ਕੋਈ ਰੌਲਾ ਨਹੀਂ ਈ ਸੀ ਰੌਲਾ ਪੰਜਾਬ ਦਾ ਹੈ ਦੇਸ਼ ਦਾ ਹੈ ਸੰਸਾਰ ਦਾ ਹੈ ਸੋ ਮੈਂ ਗੱਲ ਕਰਦਾ ਕਿ মিডিਏ ਦੀ ਸ਼ਮੂਲੀਅਤ ਅੱਗੇ ਤੋਂ ਹੋਰ ਵਧੇ ਮੈਂ ਇਹ ਕਹਿ ਰਿਹਾ ਕਿ ਜਿੰਨਾ মিডিਆ ਸਾਨੂੰ ਰਿਕਾਰਡ ਕਰੇਗਾ ਹਰ মিডিਆ ਦੀ ਆਪਣੀ ਰੀਚ ਹੈ ਕਿਉਂਕਿ মিডিਆ ਬਾਰੇ ਵੀ ਹੁਣ ਲੋਕਾਂ ਨੂੰ ਕਈ ਤਰ੍ਹਾਂ ਦੇ ਸ਼ੰਕੇ ਨੇ ਉਹ ਬੰਦਾ ਮਿਲਿਆ ਨਾ ਕਹਿੰਦਾ ਜੀ ਕੀ ਕਰਦੇ ਹੋ ਕਹਿੰਦਾ ਮੈਂ ਜਰਨਲਿਸਟ ਆ ਕਹਿੰਦਾ ਕਿਹੜੀ ਪਾਰਟੀ ਦਾ ਸੋ ਉਹ ਵੀ ਉਹਦੇ ਤੋਂ ਵੀ ਬਚਣਾ ਪੈਣਾ ਆਪਾਂ ਨੂੰ ਵੀ ਪੰਜਾਬ ਦੀ ਗੱਲ ਕਰਨੀ ਤੇ ਸਾਂਝੇ ਹੋ ਕੇ ਗੱਲ ਕਰਨੀ ਪਵੇਗੀ ਸੋ ਸਾਰੇ ਆਪਾਂ ਰਲ ਕੇ ਅੱਗੇ ਆਈਏ ਔਰ ਬਹੁਤ ਸਾਰੇ ਸਵਾਲ ਮੇਰੇ ਦਿਮਾਗ 'ਚ ਵੀ ਮੇਰੇ ਮਨ 'ਚ ਵੀ ਸਿਗੇ ਮੈਂ ਜਾਣ ਕੇ ਨਹੀਂ ਕੋਈ ਸਵਾਲ ਪੁੱਛਿਆ ਕਿ ਵਾਦ ਤੋਂ ਬਾਅਦ ਸਵਾਲ ਤੁਹਾਡੇ ਵੱਲੋਂ ਆਉਣ ਮਾਹਿਰ ਬੈਠੇ ਨੇ ਸਾਡੀ ਮੇਰੀ ਖੇਤੀਬਾੜੀ ਦੇ ਮਾਮਲੇ 'ਚ ਤਾਂ ਬੁੱਧੀ ਕਿੰਨੀ ਹੋਏਗੀ ਮੈਂ ਛੋਟੇ ਜਿਹੇ ਸਵਾਲ ਪਤਾ ਨਹੀਂ ਜਿਹੜਾ ਮੇਰੇ ਮਨ 'ਚ ਬੈਠੇ ਬੈਠੇ ਇਹ ਵੀ ਆ ਰਿਹਾ ਸੀ ਕਿ ਹਰ ਸਬਜੈਕਟ ਤੇ ਗੱਲ ਹੋਈ ਹੈ ਹਜ਼ੂਰ ਸਾਡੀ ਇੱਕ ਜਿਹੜੀ ਟਰੈਡੀਸ਼ਨਲ ਖੇਤੀ ਹੈ ਮਿਲਟਸ ਮਿਲਟਸ ਤੇ ਗੱਲ ਖੇਤੀ ਦੀ ਅੱਜ ਕੱਲ ਮੈਨੂੰ ਲੱਗਦਾ ਹੋ ਨਹੀਂ ਰਹੀ ਹੈ ਹਨਾ ਕਿਉਂਕਿ ਸਾਡਾ ਅਸਲੀ ਤਾਂ ਮੂਲ ਮਿਲਟਸ ਸੀਗੇ ਸਾਡੇ ਜਿਹੜੇ ਮੱਕੀ ਜਵਾਰ ਬਾਜਰਾ ਕਿਉਂਕਿ ਇਹ ਮੈਂ ਤਾਂ ਪੁੱਛ ਰਿਹਾ ਕਿ ਦੁਨੀਆ ਘੁੰਮ ਕੇ ਉੱਥੇ ਆ ਰਹੀ ਹੈ ਚੰਡੀਗੜ੍ਹ ਐ ਮੁਹਾਲੀ ਚ ਆ ਕੇ ਵੇਖ ਲੋ بڑے بڑے ਵੱਡੇ ਰੈਸਟੋਰੈਂਟ ਨੇ ਜਿੱਥੇ ਸਿਰਫ ਮਿਲਟਸ ਦਾ ਹੀ ਫੂਡ ਮਿਲਣ ਲੱਗ ਗਿਆ ਹੁਣ ਸੋ ਉਹ ਖੇਤੀ ਵੀ ਕਦੇ ਮੁੜ ਕੇ ਵਾਪਸ ਆਉਣੀ ਹੈ ਕਿ ਨਹੀਂ ਕਦੇ ਇਹਦੇ ਤੇ ਵੀ ਗੱਲ ਜੇ ਹੋ ਸਕਦੀ ਹੋਵੇ ਤਾਂ ਜ਼ਰੂਰ ਹੋਣੀ ਚਾਹੀਦੀ ਹੈ ਤੇ ਡਾਈਵਰਸੀਫਿਕੇਸ਼ਨ ਦੀ ਗੱਲ ਤਾਂ ਅਕਸਰ ਹੁੰਦੀ ਹੈ ਸੋ ਬਹੁਤ ਸਾਰੇ ਸਵਾਲ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਅਜੇ ਹੋਰ ਗੱਲਾਂ ਹੋਣੀਆਂ ਇੱਕ ਹੋਰ ਮੇਰੇ ਦਿਮਾਗ ਚ ਸਾਰਾ ਛੋਟਾ ਜਿਹਾ ਮੈਂ ਜਵਾਬ ਤਾਂ ਨਹੀਂ ਮੰਗ ਰਿਹਾ ਕਿ ਟਾਈਮ ਹੈ ਨਹੀਂਗਾ ਮੈਂ ਸਿਰਫ ਸਵਾਲ ਹੀ ਪੈਦਾ ਕਰ ਰਿਹਾ ਕਿ ਇੱਕ ਕਦੇ ਕਦੇ ਲਫ਼ਜ਼ ਸੁਣਿਆ ਕਈ ਵਾਰੀ ਜਾਂ ਸੁਣਿਆ ਜਾਂ ਮੈਂ ਪਤਾ ਨਹੀਂ ਮੇਰੇ ਦਿਮਾਗ ਚ ਹੀ ਆਇਆ ਹੁਣ ਜਿਹੜੀ ਇੰਸ਼ੋਰੈਂਸ ਹੈ ਕਿਸਾਨ ਨੂੰ ਮੇਰੇ ਖਿਆਲ ਨਾਲ ਅਜੇ ਤੱਕ ਕਿਸੇ ਫਸਲ ਤੇ ਇੰਸ਼ੋਰੈਂਸ ਦਾ ਕੋਈ ਪਾਲਿਸੀ ਤਾਂ ਨਹੀਂ ਸਰ ਜੀ ਤੱਕ ਆਈ ਨਹੀਂ ਇੰਪਲੀਮੈਂਟੇਸ਼ਨ ਹੋਈ ਕਿ ਸਿਰਫ ਪਾਲਿਸੀ ਆਈ ਹੈ ਜੀ ਖਾਰਜ ਵੀ ਹੋ ਗਈਆਂ ਸੋ ਮੈਂ ਇਹਦੇ ਚ ਇਹਦੇ ਚ ਮੈਂ ਮੁੱਦਾ ਸਮਝਦਾ ਵਾਂ ਕਿ ਜੇ ਕਿਸੇ ਬੰਦੇ ਦੀ 500 ਕਿੱਲੇ ਪੈਲੀ ਹੈ ਉਹ ਕਿਦਾਂ ਹਨ ਇੰਸ਼ੋਰਡ ਹੋ ਜਵੇ ਉਹਦਾ ਆਪਣਾ ਨੁਕਸਾਨ ਆਪ ਕਰਨ ਲੱਗ ਜਾਣਗੇ ਕਈ ਇਦਾਂ ਦੀ ਫੈਕਟਰੀਆਂ ਵਾਲੇ ਵੀ ਕਰਦੇ ਆ ਨਾ ਆਪ ਹੀ ਸ਼ਾਰਟ ਸਰਕਟ ਕਰ ਦਿੰਦੇ ਨੇ ਪਰ ਇਹਦੇ ਚ ਮੇਰੀ ਇੱਕ ਸੰਛੋਟੀ ਜੀ ਜੇ ਕਿਤੇ ਇਦਾਂ ਦੀ ਗੱਲ ਹੋ ਸਕਦੀ ਹੋਵੇ ਕਿ ਇੱਕ ਮਿਨੀਮਮ ਜੇ ਮੰਨ ਕੇ ਚੱਲੋਗੇ 5 ਏਕੜ ਦੀ ਇੰਸ਼ੋਰੈਂਸ ਹਰ ਕਿਸਾਨ ਨੂੰ ਮਿਲ ਜੇਗੀ ਜਿਹੜਾ 5 ਏਕੜ ਵਾਲਾ ਜਾਂ 2 3 4 ਏਕੜ ਵਾਲਾ ਉਹ ਤੇ ਛੋਟਾ ਕਿਸਾਨ ਹੈ ਨਾ ਉਹ ਜੇ ਕਿਸੇ ਕੋਲ 50 ਕਿੱਲੇ ਵੀ ਆ ਉਹਦੀ 5 ਕਿੱਲੇ ਦੀ ਇੰਸ਼ੋਰੈਂਸ ਤਾਨੂੰ ਮਿਲ ਸਕਦੀ ਹੈ ਉਹਦੇ ਨਾਲ ਕੀ ਹੋਏਗਾ ਕਿ ਛੋਟਾ ਕਿਸਾਨ ਘਟੋਕਟ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰੇਗਾ ਕਿਉਂਕਿ ਉਹਨਾਂ ਤੁਹਾਨੂੰ ਸਰਕਾਰ ਹੁਕਮਰਾਨ ਵਪਾਰੀ ਨਹੀਂ ਮਾਰਦਾ ਜਿੰਨਾ ਕਈ ਵਾਰੀ ਕੁਦਰਤ ਮਾਰ ਦਿੰਦੀ ਉਹਦੇ ਨਾਲ ਤੇ ਲੜਾਈ ਵੀ ਨਹੀਂ ਕੀਤੀ ਜਾ ਸਕਦੀ ਨਾ ਔਰ ਉਹਦੇ ਅੱਗੇ ਕੋਈ ਧਰਨਾ ਮੁਜ਼ਾਹਰਾ ਵੀ ਨਹੀਂ ਚੱਲਦਾ ਕੁਦਰਤ ਦੇ ਅੱਗੇ ਸੋ ਉਹ ਇੰਸ਼ੋਰੈਂਸ ਵੀ ਜ਼ਰੂਰ ਕਿਤੇ ਕਿਸਾਨ ਦੀ ਹੋ ਸਕਦੀ ਹੋਵੇ ਪਰ ਖੈਰ ਮੈਂ ਜੇਸ ਕੰਮ ਲਈ ਆਇਆ ਸੀ ਉਹ ਸਿਰਫ ਧੰਨਵਾਦੀ ਸ਼ਬਦੀ ਬੋਲਣੇ ਸੀ ਕਿ ਤੁਸੀਂ ਦੂਰੋਂ ਨੇੜਿਓਂ ਜਿੱਥੋਂ ਵੀ ਚੱਲ ਕੇ ਆਏ ਹੋ ਭਾਵਨਾ ਇੱਕੋ ਜੀ ਭਰ ਕੇ ਆਪਣੇ ਅੰਦਰ ਲੈ ਕੇ ਆਏ ਹੋ ਕਿ ਆਓ ਪੰਜਾਬ ਦੀ ਗੱਲ ਕਰੀਏ ਕਿਉਂਕਿ ਕੁਝ ਕੰਮ ਐਸੇ ਹੁੰਦੇ ਨੇ ਜਿਨ੍ਹਾਂ 'ਚ ਲੋਕ ਸਿਰਫ ਜਾ ਕੇ ਦੇਖਦੇ ਕਿ ਮੇਰਾ ਇਹਦੇ 'ਚ ਕੀ ਫਾਇਦਾ ਹੈ ਪਰ ਅੱਜ ਜਿੰਨੇ ਵੀ ਅਸੀਂ ਇਕੱਠੇ ਹੋਏ ਆ ਸਾਡੇ ਮਾਹਿਰ ਲੋਕ ਸਾਡੇ ਬੁੱਧੀਜੀਵੀ ਅਰ ਪੰਜਾਬ ਦਾ ਹਿੱਤ ਸੋਚਣ ਵਾਲੇ ਉਹ ਸਿਰਫ ਇਹੀ ਸੋਚ ਕੇ ਆਏ ਨੇ ਕਿ ਪੰਜਾਬ ਦਾ ਫਾਇਦਾ ਕਿਦੇ ਵਿੱਚ ਸੋ ਆਪਾਂ ਮੇਰਾ ਪੰਜਾਬ ਆਰਗੇਨਾਈਜੇਸ਼ਨ ਵੱਲੋਂ ਸੰਸਥਾ ਵੱਲੋਂ ਹਰ ਮਹੀਨੇ ਇਕੱਤਰਤਾ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਕੋਸ਼ਿਸ਼ ਨਹੀਂ ਰਦਰ ਕਰਿਆ ਹੀ ਕਰਾਂਗੇ ਇਹ ਇਕੱਤਰਤਾ ਅਲੱਗ-ਅਲੱਗ ਥਾਵਾਂ ਤੇ ਹੋਇਆ ਕਰੇਗੀ ਅਲੱਗ-ਅਲੱਗ ਵਿਸ਼ਿਆਂ ਤੇ ਹੋਇਆ ਕਰੇਗੀ ਪੰਜਾਬ ਦੇ ਉਹ ਵੱਲਦੇ ਮੁੱਦੇ ਪੰਜਾਬ ਦੇ ਉਹ ਪੱਖ ਦੇ ਮਸਲੇ ਪੰਜਾਬ ਦੀਆਂ ਉਹ ਐਸੋਲੇ ਤਰਸ-ਤਰਸ ਕਰਦੀਆਂ ਜਿਹੜੀਆਂ ਨਾੜਾਂ ਨੇ ਜਿਨ੍ਹਾਂ ਨੂੰ ਐਸੋਲੇ ਸਕੂਨ ਦੀ ਬਹੁਤ ਲੋੜ ਹੈ ਉਹਨਾਂ ਤੇ ਗੱਲ ਕਰਾਂਗੇ ਨਸ਼ਿਆਂ ਤੇ ਗੱਲ ਹੋਏਗੀ ਐਜੂਕੇਸ਼ਨ ਸਿਸਟਮ ਤੇ ਗੱਲ ਹੋਏਗੀ ਬੱਚਿਆਂ ਦੇ ਪ੍ਰਵਾਸ ਬਾਰੇ ਗੱਲ ਹੋਏਗੀ ਇੱਕ ਬਹੁਤ ਜ਼ਰੂਰੀ ਮੁੱਦਾ ਹੈ ਉਹਦੇ ਤੇ ਵੀ ਗੱਲ ਆਪਾਂ ਜ਼ਰੂਰ ਕਰਾਂਗੇ ਕਿ ਜਿਹੜੀ ਰਿਵਰਸ ਮਾਈਗ੍ਰੇਸ਼ਨ ਹੋਣੀ ਚਾਹੀਦੀ ਹੈ ਉਹ ਨਹੀਂ ਹੋ ਰਹੀ ਉਹਦੇ ਚ ਇੱਕ ਆਈਸ ਬ੍ਰੇਕ ਕਰਨ ਦੀ ਲੋੜ ਹੈ ਮਾਪਿਓ ਆਪਣੇ ਬੱਚਿਆਂ ਨੂੰ ਕਿਹੜੇ ਮੂੰਹ ਨਾਲ ਕਹਿਣੋ ਕਹਿ ਹੀ ਨਹੀਂ ਪਾਰੇ ਕਿ ਬੇਟਾ ਵਾਪਸ ਆ ਜਾ ਕਹਿ ਦੇਣਾ ਚਾਹੀਦਾ ਯਾਰ ਜੇ 25 20 25 ਲੱਖ ਦਾ ਕਰਜ਼ਾ ਚੜਾ ਕੇ ਵੀ ਪੁੱਤ ਧੀ ਨੂੰ ਬਾਹਰ ਭੇਜਿਆ ਜੇ ਉੱਥੇ ਉਹਦੀ ਮੌਤ ਦਿਸਦੀ ਪਈ ਉਹਦੀ ਜ਼ਿੰਦਗੀ ਖਰਾਬ ਹੁੰਦੀ ਦਿਸਦੀ ਪਈ ਹੈ ਕੋਈ ਨਹੀਂ ਫੇਰ ਕਮਾ ਲਾਂਗੇ ਉਹਨੂੰ ਕਹੀਏ ਪੁੱਤ ਪੁੱਤ ਕੋਈ ਨਹੀਂ ਤੇਰੇ ਮਾਪਿਆਂ ਕੋਲ ਬੈਠੇ ਤੇਰਾ ਘਰ ਹੈ ਤੇਰਾ ਮੁਲਕ ਹੈ ਤੇਰੀ ਧਰਤੀ ਤੇ ਤੂੰ ਵਾਪਸ ਆ ਜਾ ਬੱਚਿਆਂ ਨੂੰ ਵੀ ਇੰਨੀ ਖੁੱਲ ਮਿਲੇ ਕਿ ਉਹ ਆਪਣੇ ਮਾਪਿਆਂ ਨੂੰ ਕਹਿ ਸਕਣ ਕਿ ਮੈਂ ਇੱਥੇ ਤੰਗਾਂ ਮੈਂ ਵਾਪਸ ਆਉਣਾ ਚਾਹੁੰਨਾ ਇਹ ਆਈਸ ਬ੍ਰੇਕ ਕਰਨ ਦੀ ਲੋੜ ਹੈ ਵੀ ਇੱਕ ਮੁੱਦਾ ਇਹਦੇ ਤੇ ਵੀ ਕਦੇ ਗੱਲ ਕਰਾਂਗੇ ਕਦੇ ਸੈਮੀਨਾਰ ਕਰਾਂਗੇ ਜਿਹੜੇ ਆਉਣਾ ਚਾਹੁੰਦੇ ਆ ਹੱਕ ਨਾਲ ਵਾਪਸ ਆ ਤੋ ਬਹੁਤ ਸਾਰੇ ਮੁੱਦੇ ਨੇ ਜਿੰਨਾ ਚ ਆਰਟ ਐਂਡ ਕਲਚਰ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਅੱਜ ਵਿਸਾਖੀ ਦਾ ਫੰਕਸ਼ਨ ਦੇਖਣਾ ਹੋਵੇ ਤਾਂ ਤੁਹਾਨੂੰ ਸੜ ਹੀ ਜਾਣਾ ਪੈਂਦਾ ਉੱਥੇ ਵਿਸਾਖੀ ਬਣਾਈ ਜਾਂਦੀ ਹੈ ਆਸਟ੍ਰੇਲੀਆ 'ਚ ਵਿਸਾਖੀ ਬਣਾਈ ਜਾਂਦੀ ਪੰਜਾਬ 'ਚ ਵਿਸਾਖੀ ਨਹੀਂ ਬਣਾਈ ਜਾਂਦੀ ਕਿਤੇ ਵੀ ਸੋ ਬਹੁਤ ਸਾਰੇ ਇਦਾਂ ਦੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਾਂਗੇ ਮੇਰਾ ਪੰਜਾਬ ਨਾਲ ਜੁੜੀ ਹਰ ਉਹ ਰੂਹ ਹਰ ਉਹ ਸ਼ਖਸ ਜਿਹੜਾ ਪੰਜਾਬ ਲਈ ਭਲਾ ਲੋਚਦਾ ਹੈ ਭਲਾ ਸੋਚਦਾ ਹੈ ਅਸੀਂ ਉਹਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਆਏ ਨੇ ਜੀ ਆਇਆਂ ਨੂੰ ਜੀ ਸਦਕੇ ਆਪਾਂ ਰਲ ਕੇ ਅੱਗੇ ਫੰਕਸ਼ਨ ਕਰੀਏ ਇਸ ਤਰ੍ਹਾਂ ਦੇ 71 ਤੱਕ ਕਰੀਏ ਜਿਹੜੇ ਨਹੀਂ ਆ ਸਕੇ ਉਹਨਾਂ ਨੂੰ ਅਗਲੀ ਵਾਰ ਵਾਸਤੇ ਬੇਨਤੀ ਹੈ ਕਿ ਜ਼ਰੂਰ ਸ਼ਿਰਕਤ ਕਰਿਓ ਰਲ ਕੇ ਆਪਾਂ ਪੰਜਾਬ ਦੀ ਬਾਤ ਪਾਈਏ ਪੰਜਾਬ ਦੀ ਤਰੱਕੀ ਪੰਜਾਬ ਦੀ ਉਸ ਖੁਸ਼ਹਾਲੀ ਦੀ ਦੁਬਾਰਾ ਗੱਲ ਕਰ ਸਕੀਏ ਸਾਰਿਆਂ ਦਾ ਜਿੰਨੇ ਕਦਮ ਚੱਲ ਕੇ ਆਏ ਹਰ ਕਦਮ ਲਈ ਬਹੁਤ ਧੰਨਵਾਦ ਬਹੁਤ ਸ਼ੁਕਰੀਆ ਪੰਜਾਬ ਜਿੰਦਾਬਾਦ